ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਬੜੇ ਵੀਰਾਂ ਭਰਾਵਾਂ ਦੇ ਮੈਸੇਜ ਆ ਰਹੇ ਆ November November ਵਾਲੇ ਪੇਪਰਾਂ ਦੇ ਕਿ ਭਾਜੀ ਅਸੀਂ November ਵਿੱਚ ਪੇਪਰ Fill ਕੀਤੇ ਆ ਤੇ ਸਾਡੇ ਪੇਪਰ ਕਦੋਂ ਤੱਕ ਨਿਕਲਣਗੇ। ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ ਕਿ ਕੀ ਸੱਚੀ ਪੇਪਰ ਭਰੇ ਗਏ ਆ November ਵਿੱਚ ਕਿ ਨਹੀਂ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਸੀਂ ਉੱਥੇ ਜਿਹੜੇ ਆਪਣੇ ਆ ਮੈਸੇਜ ਆ ਉਹ ਬੰਦ ਕੀਤੇ, ਉਹਦਾ ਮੈਂ ਹੱਲ ਇਹ ਕੱਢਿਆ ਵਾ, ਮੈਨੂੰ ਸਮਝ ਸਮਝ ਤਾਂ ਲੱਗੀ ਨਹੀਂ, ਮੈਂ ਬੜਾ ਹੱਥ ਪਹਿਲੇ ਮਾਰਿਆ ਪਰ ਨਹੀਂ ਗੱਲ ਬਣੀ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀ ਵੀਰ ਭਰਾ ਨੇ ਗੱਲ ਕਰਨੀ ਆ, ਜਦੋਂ ਆਪਣੀ ਇੰਸਟਾਗ੍ਰਾਮ ਓਪਨ ਹੁੰਦੀ ਆ ਲਿੰਕ ਦੇ ਰਾਹੀਂ, ਮੈਂ ਉੱਥੇ ਪੋਸਟਾਂ ਪਾਈਆਂ ਹੋਈਆਂ ਵਾਹਵਾ ਵਾਹਵਾ ਸਾਰੀਆਂ, ਤੁਸੀਂ ਮੈਨੂੰ ਕਿਸੇ ਵੀ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ, ਤਾਂ ਜੋ ਤੁਸੀਂ ਆਪਣੇ ਜਿਹੜੇ ਸਵਾਲ ਵਾ ਉਹ ਮੈਨੂੰ ਪੁੱਛ ਸਕੋ। ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ, ਆਪਾਂ ਇੱਕ WhatsApp group ਬਣਾਇਆ ਵਾ, ਜੇਕਰ ਕਿਸੇ ਵੀ ਵੀਰ ਭਰਾ ਨੇ ਉਹ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ ਤੇ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ ਵਿੱਚ, ਉਹ ਤੋਂ ਗਰੁੱਪ ਦਾ ਲਿੰਕ ਤੁਹਾਨੂੰ ਸੈਂਡ ਕਰ ਦੂੰਗਾ, ਤਾਂ ਜੋ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਉਹਦੇ ਵਿੱਚ ਵੀ ਆਪਾਂ ਗੱਲਾਂ ਬਾਤਾਂ ਕਰਦੇ ਹੀ ਰਹਿੰਦੇ ਵਾਂ, ਅਪੁਆਇੰਟਮੈਂਟਾਂ ਬਾਰੇ, ਵੀਜ਼ਿਆਂ ਬਾਰੇ, ਕੰਮ ਬਾਰੇ, ਕੀ ਹਿਸਾਬ ਕਿਤਾਬ ਚੱਲ ਰਿਹਾ ITALY ਵਿੱਚ, ITALY ਦੀ ਨਿਊਜ਼ ਚੱਲਦੀਆਂ ਰਹਿੰਦੀਆਂ ਉਹ ਉਹ ਗਰੁੱਪ ਦੇ ਵਿੱਚ ਵੀ। ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਤੁਹਾਨੂੰ ਆਪਾਂ ਐਡ ਕਰ ਲਾਂਗੇ, ਤੁਹਾਨੂੰ ਆਪਾਂ ਲਿੰਕ ਸੈਂਡ ਕਰ ਦਾਂਗੇ ਉਸ ਗਰੁੱਪ ਦਾ। ਲਓ ਜੀ ਫਿਰ ਮਿੱਤਰੋ, ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸਾਂ ਕਿ ਜਿਹੜੇ ਪੇਪਰ ਵਾ ਉਹ ਕਦੋਂ ਓਪਨ ਹੋਣੇ ਵਾ ਹੁਣ, ਠੀਕ ਆ। ਬੜੇ ਵੀਰ ਭਰਾ ਇਹ ਮਤਲਬ ਕਿ ਸ਼ਸ਼ੋਪਨ ਵਿੱਚ ਪਏ ਆ ਕਿ ਪਤਾ ਨਹੀਂ ਕਈਆਂ ਦੇ ਪੇਪਰ ਕਦੋਂ ਓਪਨ ਹੋਣੇ ਆ। ਕਈਆਂ ਦੇ ਹਿਸਾਬ ਨਾਲ ਕਿ ਜਿਨ੍ਹਾਂ ਨੇ November ਵਿੱਚ ਪੇਪਰ Fill ਕੀਤੇ, ਉਹਨਾਂ ਨੂੰ ਲੱਗਦਾ ਕਿ ਸਾਡੇ ਤੇ ਪੇਪਰ ਨਿਕਲ ਆਉਣੇ ਆ ਹਫ਼ਤੇ ਤੱਕ ਜਾਂ ਮਹੀਨੇ ਤੱਕ ਪੇਪਰ ਨਿਕਲ ਆਉਣੇ ਆ। ਇਹਦੇ ਬਾਰੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੇ November ਵਿੱਚ ਹੋਇਆ ਕੀ ਸੀ, ਇਹਦੇ ਬਾਰੇ ਪਹਿਲਾਂ ਆਪਾਂ ਗੱਲ ਕਰਦੇ ਹਾਂ। November ਵਿੱਚ ਕੱਲੀਆਂ ਫਾਈਲਾਂ ਰੈਡੀ ਹੋਈਆਂ ਸੀ, ਫਾਈਲਾਂ ਰੈਡੀ ਹੋਈਆਂ, ਜਿਹੜੇ ਪੇਪਰ ਭਰੇ ਜਾਣੇ ਆ ਉਹ ਫਰਵਰੀ ਦੇ ਵਿੱਚ ਭਰੇ ਜਾਣੇ ਆ ਦੋ ਹਜ਼ਾਰ ਪੰਜੀ ਦੇ ਵਿੱਚ, ਠੀਕ ਆ।
ਬੜੇ ਵੀਰ ਭਰਾ ਹੁਣ ਸੋਚ ਰਿਹਾ ਕਿ ਜਿਨ੍ਹਾਂ ਦੇ ਪੇਪਰ ਅਸੀਂ November 'ਚ ਭਰੇ ਆ, ਸਾਡੇ ਪੇਪਰ ਤਾਂ ਨਿਕਲ ਜਾਣੇ ਆ, ਹੁਣ ਨਾ ਨਿਕਲਣਗੇ ਤੇ ਅਗਲੇ ਸਾਲ ਜਨਵਰੀ 'ਚ ਪੇਪਰ ਜਿਹੜੇ ਸਾਡੇ ਆ ਨਿਕਲ ਜਾਣੇ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ। November ਦੇ ਵਿੱਚ ਸਿਰਫ ਇਕੱਲੀਆਂ ਫਾਈਲਾਂ ਰੈਡੀ ਹੋਈਆਂ ਸੀ। ਫਾਈਲ ਉਹਨਾਂ ਨੇ ਤਾਂ ਰੈਡੀ ਕਰਾਈਆਂ ਪਹਿਲਾਂ ਕੰਟਰੋਲ ਕਰਨ ਵਾਸਤੇ ਕਿ ਤੁਹਾਡਾ ਜਿਹੜਾ ਮਾਲਕ ਵਾ ਉਹ ਕਿੱਦਾਂ ਦਾ ਵਾ, ਸਹੀ ਵਾ, ਉਹ ਕੋਈ ਫਰੋਡ ਤਾਂ ਨਹੀਂ ਮਾਲਕ, ਜਿਸ ਕਰਕੇ ਉਹਨਾਂ ਨੇ ਦੋ ਮਹੀਨੇ ਪਹਿਲਾਂ ਹੀ ਫਾਈਲਾਂ ਰੈਡੀ ਕਰਾ ਲਈਆਂ ਸੀ। ਬਲਕਿ November ਵਿੱਚ ਫਾਈਲਾਂ ਰੈਡੀ ਕਰਾਈਆਂ, ਜ ਦਸੰਬਰ ਅਤੇ ਜਨਵਰੀ ਛੱਡ ਕੇ ਅਤੇ ਫਰਵਰੀ ਵਿੱਚ ਪੇਪਰ ਜਿਹੜੇ ਆ ਓਪਨ ਹੋਣੇ ਵਾ। ਉਹਦੀਆਂ ਇਕੱਲੀਆਂ ਫਾਈਲਾਂ ਰੈਡੀ ਹੋਈਆਂ ਸੀ November ਦੇ ਵਿੱਚ, ਪੇਪਰ ਨਹੀਂ ਓਪਨ ਹੋਏ ਸੀ। ਹੁਣ ਪਰ ਕਈ ਵੀਰ ਭਰਾ ਹੈਗੇ ਆ ਜਿਨ੍ਹਾਂ ਨੂੰ ਰਸੀਦਾਂ ਵੀ ਮਿਲੀਆਂ ਵਾ। ਉਦੋਂ ਰਸੀਦਾਂ ਉਹਨਾਂ ਨੂੰ ਮਿਲੀਆਂ ਕਿ ਜਿਨ੍ਹਾਂ ਦੇ ਮਾਲਕ ਨੇ ਜਿਹੜੇ ਪੇਪਰ ਦੋ ਹਜ਼ਾਰ ਚੌਵੀ ਵਿੱਚ ਓਪਨ ਹੋਏ ਸੀ, ਉਹਨਾਂ ਉਹ ਉਹ ਫਲੂਸੀ 'ਚ ਪੇਪਰ ਜਿਹਨਾਂ ਨੇ ਭਰਤੇ, ਉਹਨਾਂ ਨੂੰ ਪੇਪਰ ਜਿਹੜੀਆਂ ਵਾ ਰਸੀਦਾਂ ਮਿਲੀਆਂ ਵਾ। ਪਰ ਉਹਨਾਂ ਦੇ ਪੇਪਰ ਨਿਕਲਣ ਦੇ ਜਿਹੜੇ ਵਾ ਚਾਂਸ ਬਿਲਕੁਲ ਨਹੀਂ ਹੈਗੇ, ਕਿਉਂਕਿ ਤੁਹਾਨੂੰ ਨੋਰਮਲੀ ਗੱਲ ਵਾ, ਜਿਨ੍ਹਾਂ ਨੇ ਜਦੋਂ ਪਿਛਲੇ ਸਾਲ ਪੇਪਰ ਓਪਨ ਹੋਏ ਸੀ, ਜਿੱਦਣ ਪੇਪਰ ਓਪਨ ਹੋਏ ਸੀ ਉੱਦਣ ਬੜੇ ਵੀਰਾਂ ਭਰਾਵਾਂ ਨੇ ਪੇਪਰ ਭਰੇ ਸੀ, ਪਰ ਪੇਪਰ ਉਹਨਾਂ ਵਿੱਚੋਂ ਕਈਆਂ ਦੇ ਨਿਕਲੇ ਅਤੇ ਹੁਣ ਤਾਂ ਤੁਸੀਂ ਨੌ ਅੱਠਾਂ ਨੌ ਮਹੀਨਿਆਂ ਬਾਅਦ ਪੇਪਰ ਭਰਨ ਦੇ ਜੇ, ਤੁਹਾਡੇ ਪੇਪਰ ਕੀ ਨਿਕਲਣਗੇ, ਠੀਕ ਹੈ। ਪਰ ਜਿਨ੍ਹਾਂ ਨੇ ਪੇਪਰ ਮਾਲਕ ਨੇ ਕਿਹਾ ਵਾ ਕਿ ਦੋ ਹਜ਼ਾਰ ਪੰਜੀ ਵਾਲੇ ਪੇਪਰ ਵਾ, ਉਹਨਾਂ ਦੇ ਪੇਪਰ ਜਿਹੜੇ ਆ ਦੋ ਹਜ਼ਾਰ ਪੰਜੀ ਵਿੱਚ ਹੀ ਭਰੇ ਜਾਣੇ ਆ। ਅਤੇ ਤੁਸੀਂ ਲਾਓ ਕਿ ਦੋ ਹਜ਼ਾਰ ਪੰਜੀ ਵਿੱਚ ਫਰਵਰੀ 'ਚ ਪੇਪਰ ਪੇਪਰ ਭਰੇ ਜਾਣਗੇ, ਮਾਰਚ ਅਪ੍ਰੈਲ ਵਿੱਚ ਪੇਪਰ ਪੇਪਰ ਜਿਹੜੇ ਤੁਹਾਡੇ ਪੇਪਰ ਨਿਕਲਣੇ ਆ ਉਹ ਸ਼ੁਰੂ ਹੋ ਜਾਣਗੇ, ਜਿਹੜੇ ਦੋ ਹਜ਼ਾਰ ਪੱਚੀ ਵਾਲੇ ਆ, ਜਿਨ੍ਹਾਂ ਨੇ November ਵਿੱਚ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਵਾ, ਠੀਕ ਆ। ਹੁਣ ਕਈ ਵੀਰ ਭਰਾ ਹੈਗੇ ਆ ਏਜੰਟ ਠੱਗੀਆਂ ਮਾਰ ਰਹੇ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ। ਏਜੰਟ ਇਹ ਠੱਗੀਆਂ ਕਿਸ ਤਰੀਕੇ ਨਾਲ ਮਾਰ ਰਿਹਾ? ਏਜੰਟਾਂ ਨੇ ਕੀ ਕੀਤਾ ਵਾ, ਸੱਤ ਅੱਠ ਲੱਖ ਰੁਪਈਆ ਲੈ ਲਿਆ ਵਾ, ਪੂਰੀ ਬਾਰਾਂ ਲੱਖ 'ਚ ਗੱਲ ਕੀਤੀ ਆ, ਛੇ ਕੁ ਲੱਖ ਲੈ ਲਿਆ ਬੰਦੇ ਕੋਲੋਂ ਅਤੇ ਕਹਿ ਤਾ ਪੇਪਰ ਪੇਪਰ ਤੁਹਾਡੇ ਭਰੇ ਗਏ ਆ, ਠੀਕ ਆ, ਅਤੇ ਮਹੀਨੇ ਬਾਅਦ ਤੁਹਾਡਾ ਵੀਜ਼ਾ ਲੱਗ ਜਾਊਗਾ। ਅਤੇ November ਦਾ ਮਹੀਨਾ ਸਾਰਾ ਲੰਘ ਗਿਆ, ਉਸ ਤੋਂ ਬਾਅਦ ਦਸੰਬਰ ਦਾ ਮਹੀਨਾ ਵੀ ਹੁਣ ਅੱਧਾ ਲੰਘ ਗਿਆ ਵਾ, ਅੱਧੇ ਤੋਂ ਜ਼ਿਆਦਾ ਲੰਘ ਗਿਆ ਵਾ, ਠੀਕ ਆ। ਪੰਜ ਕੁ ਦਿਨ ਰਹਿ ਗਏ ਹੁਣ, ਪੰਜ ਛੇ ਦਿਨ ਆਹ ਮਹੀਨੇ ਦੇ। ਹੁਣ ਕੀ ਏਜੰਟ ਕਹਿ ਰਿਹਾ ਕਿ ਤੁਸੀਂ ਤੁਹਾਡਾ ਅੱਸੀ ਨਾ ਅੱਸੀ ਨੱਬੇ ਹਜ਼ਾਰ ਸਾਡਾ ਖਰਚਾ ਆਇਆ ਵਾ, ਅੱਸੀ ਨੱਬੇ ਹਜ਼ਾਰ ਕੱਟ ਕੇ ਅਸੀਂ ਤੁਹਾਨੂੰ ਜਿਹੜੇ ਬਾਕੀ ਪੈਸੇ ਆ ਉਹ ਵਾਪਸ ਕਰ ਦਿੰਦੇ ਹਾਂ, ਠੀਕ ਹੈ। ਇੱਦਾਂ ਹੁਣ ਜਿਹੜੇ ਏਜੰਟ ਕਰ ਰਿਹਾ, ਨਾ ਉਹਨਾਂ ਦਾ ਕੋਈ ਖਰਚਾ ਆਇਆ ਵਾ। ਉਹਨਾਂ ਨੇ ਕੀ ਕੀਤਾ, ਤੁਹਾਡੇ ਕੋਲ ਸਾ ਛੇ ਸੱਤ ਛੇ ਸੱਤ ਲੱਖ ਰੁਪਏ ਤੁਹਾਡੇ ਕੋਲ ਲੈ ਲਿਆ ਪਹਿਲਾਂ ਉਹਨਾਂ ਨੇ, ਅਤੇ ਹੁਣ ਉਹਦੇ ਵਿੱਚੋਂ ਆਪਣੇ ਅੱਸੀ ਨੱਬੇ ਹਜ਼ਾਰ ਵੈਸੇ ਰੱਖ ਕੇ ਤੁਹਾਨੂੰ ਬਾਕੀ ਜਿਹੜੇ ਪੈਸੇ ਉਹਨਾਂ ਨੇ ਵਾਪਸ ਮੋੜ ਦੇਣੇ ਆ। ਇਹ ਜਿਹੜੇ ਠੱਗੀਆਂ ਵੱਜ ਰਹੀਆਂ ਵਾ, ਇਹ ਜਿਹੜੇ ਏਜੰਟ ਆ ਉਹ ਠੱਗੀਆਂ ਮਾਰ ਰਹੇ ਇਸ ਤਰੀਕੇ ਦੇ ਨਾਲ। ਇਸ ਚੀਜ਼ਾਂ ਤੋਂ ਮੇਰੇ ਵੀਰ ਭਰਾ ਜ਼ਰੂਰ ਬਚੋ। ਜਿਹੜੇ ਪੇਪਰ ਆ ਉਹ ਓਪਨ ਹੋਣੇ ਆ ਦੋ ਹਜ਼ਾਰ ਪੰਜੀ ਦੀ ਫਰਵਰੀ ਦੇ ਵਿੱਚ, ਉਹਦੀਆਂ ਇਕੱਲੀਆਂ ਫਾਈਲਾਂ ਹੀ ਰੈਡੀ ਹੋਈਆਂ ਵਾ ਹੁਣ November ਦੇ ਵਿੱਚ। ਬਲਕਿ ਪਿਛਲੇ ਮਹੀਨੇ ਜਿਹੜੀਆਂ ਫਾਈਲਾਂ ਰੈਡੀ ਹੋਈਆਂ ਸੀ ਉਹਨਾਂ ਦੇ ਪੇਪਰ ਜਿਹੜੇ ਆ ਓਪਨ ਹੋਣੇ ਆ, ਉਹ ਫਰਵਰੀ ਵਿੱਚ ਪੇਪਰ ਓਪਨ ਹੋਣੇ ਆ ਅਤੇ ਨਿਕਲਣੇ ਜਿਹੜੇ ਸਟਾਰਟ ਹੋਣੇ ਆ ਉਹ ਤੁਸੀਂ ਲਾ ਲਓ ਕਿ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਵਿੱਚ ਤੁਹਾਡੇ ਜਿਹੜੇ ਪੇਪਰ ਨਿਕਲਣੇ ਆ ਉਹ ਸ਼ੁਰੂ ਹੋ ਜਾਣਗੇ। ਪਰ ਪੇਪਰ ਨਿਕਲਣੇ ਸਿਰਫ ਕਿਹਨਾਂ ਦੇ ਆ, ਉਹਨਾਂ ਦੇ ਪੇਪਰ ਨਿਕਲਣੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ, ਪੇਪਰ ਹੁਣ ਨਿਕਲਣੇ ਕਿਹਨਾਂ ਦੇ ਆ, ਠੀਕ ਆ। ਕਿਉਂਕਿ ਤੁਹਾਨੂੰ ਵੀ ਪਤਾ ਵਾ ਕਿ ਉਹਨਾਂ ਨੇ ਦੋ ਮਹੀਨੇ ਪਹਿਲਾਂ ਫਾਈਲਾਂ ਰੈਡੀ ਕਰਾਉਣ ਦਾ ਕਾਰਨ ਹੀ ਇਹ ਸੀ ਕਿ ਉਹਨਾਂ ਨੇ ਸਾਰੇ ਡਾਕੂਮੈਂਟ ਚੈੱਕ ਕਰਨਾ ਵਾ, ਤੁਹਾਡੇ ਮਾਲਕ ਦਾ ਸਾਰਾ ਕੁਛ ਚੈੱਕ ਕਰਨਾ ਵਾ ਕਿ ਤੁਹਾਡੇ ਮਾਲਕ ਨੇ ਕੋਈ ਪਹਿਲਾਂ ਮਤਲਬ ਕਿ ਇੱਕ ਆਪਾਂ ਕਹਿ ਲਈਏ ਕਿ ਠੱਗੀ ਤਾਂ ਨਾ ਮਾਰੀ, ਕਿ ਕੋਈ ਬੰਦਾ ਸੱਦ ਕੇ ਅਤੇ ਬਾਅਦ 'ਚ ਉਹਨੂੰ ਕੰਮ ਨਾ ਦਿੱਤਾ ਹੋਵੇ ਜਾਂ ਉਹਦਾ ਕੰਟਰੈਕਟ ਨਾ ਕੀਤਾ ਹੋਵੇ। ਇਹ ਸਾਰਾ ਕੁਛ ਵੇਖਣ ਤੋਂ ਬਾਅਦ ਤੁਹਾਡੇ ਜਿਹੜੇ ਪੇਪਰ ਵਾ ਭਰੇ ਜਾਣੇ ਆ।
ਤੇ ਉਸ ਤੋਂ ਬਾਅਦ ਹੀ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੋਣੇ ਆ। ਪਰ ਜੇਕਰ ਤੁਹਾਡੇ ਮਾਲਕ ਨੇ ਕੋਈ ਠੱਗੀ ਕੀਤੀ ਹੋਈ ਤੇ ਨਾਰਮਲੀ ਗੱਲ ਤੁਹਾਡੇ ਜਿਹੜੇ ਪੇਪਰ ਵਾ ਉਹ ਭਰੇ ਹੀ ਨਹੀਂ ਜਾਣੇ, ਤੁਹਾਡੇ ਪੇਪਰ ਜਿਹੜੇ ਆ ਫਿਲ ਹੀ ਨਹੀਂ ਹੋਣੇ, ਠੀਕ ਹੈ। ਇਹ ਜਿਹੜਾ ਪ੍ਰੋਸੈਸ ਵਾ ਇਹ ਨਾਰਮਲੀ ਗੱਲ ਵਾ, ਹੁਣ ਉਹਨਾਂ ਨੇ ਨਵੇਂ ਰੂਲ ਕੱਢੇ ਵਾ ਤੇ ਇਹ ਪ੍ਰੋਸੈਸ ਜਿਹੜਾ ਵਾ ਨਵਾਂ ਹੁਣ ਚੱਲਣਾ ਵਾ। ਪੇਪਰ ਜਿਹੜੇ ਆ ਉਹ ਆਪਾਂ ਕਹਿ ਲਈਏ ਕਿ ਫਰਵਰੀ ਵਿੱਚ ਜਿਹੜੇ ਆ ਓਪਨ ਹੋਣੇ ਆ, ਸਾਲ ਵਾਲੇ ਵੀ, ਨੌਂ ਮੰਥ ਵਾਲੇ ਤੇ ਉਹਦੇ ਡੋਮੈਸਟਿਕ ਪੇਪਰ ਵੀ। ਲਓ ਜੀ ਮਿੱਤਰੋ, ਇਹ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।